Daily Public News ਤੁਹਾਡਾ ਸਵਾਗਤ ਹੈ। ਤੁਹਾਡੀ ਨਵੀਂ ਖਬਰ, ਨਵੀਂ ਚਰਚਾ ਲੈ ਕੇ ਆਉਂਦੇ ਹਾਂ। ਅੱਜ ਅਸੀਂ ਗੱਲ ਕਰਾਂਗੇ ਜਲੰਧਰ ਦੀ। ਜਲੰਧਰ ਦੇ ਵਿੱਚ ਬੜੀ ਦਰਦਨਾਕ ਖਬਰ ਜਿਹੜੀ ਸਾਹਮਣੇ ਆ ਰਹੀ ਹੈ। ਜਲੰਧਰ ਦੇ ਵਿੱਚ ਆਦਮਪੁਰ ਰੋਡ ਤੇ ਇੱਕ ਤੇਜ਼ ਰਫ਼ਤਾਰ ਬੱਸ ਜਿਹੜੀ ਪਲਟ ਗਈ ਆ, ਜਿਸ ਦੇ ਵਿੱਚ ਕਈ ਸਵਾਰੀਆਂ ਗੰਭੀਰ ਜ਼ਖਮੀ ਹੋਈਆਂ ਨੇ। ਹੁਣ ਤੱਕ ਮਿਲੀ ਜਾਣਕਾਰੀ ਅਨੁਸਾਰ ਜ਼ਖਮੀ ਹੋਈਆਂ ਸਵਾਰੀਆਂ ਨੂੰ ਉਹ ਸਥਾਨਕ ਹਸਪਤਾਲ ਦੇ ਵਿੱਚ ਇਲਾਜ ਲਈ ਪਹੁੰਚਾਇਆ ਗਿਆ। ਇਹ ਵੀ ਦੱਸਿਆ ਜਾ ਰਿਹਾ ਹੈਗਾ ਪ੍ਰਾਈਵੇਟ ਕੰਪਨੀ ਦੀ ਬੱਸ ਸੀਗੀ, ਇਹ ਵਿੱਚ ਸਫ਼ਰ ਕਰ ਰਹੇ ਸਵਾਰੀਆਂ ਨੇ ਦੱਸਿਆ ਬੜੀ ਤੇਜ਼ ਰਫ਼ਤਾਰ ਜਿਹੜੀ ਬੱਸ ਚਲਾਈ ਜਾ ਰਹੀ ਸੀਗੀ, ਜਿਸ ਕਰਕੇ ਇਹ ਹਾਦਸਾ ਵਾਪਰਿਆ ਹੈਗਾ। ਫਿਲਹਾਲ ਪੁਲਿਸ ਨੇ ਕਿਹਾ ਇਸ ਮਾਮਲੇ ਦੇ ਵਿੱਚ ਉਹ ਜਾਂਚ ਕਰਨਗੇ, ਜਾਂਚ ਤੋਂ ਬਾਅਦ ਕਾਰਵਾਈ ਕਰਨਗੇ। ਲੇਕਿਨ ਆਏ ਦਿਨ ਜਿਹੜਾ ਹੈਗਾ ਤੇਜ਼ ਰਫ਼ਤਾਰੀ ਨਾਲ ਕਈ ਘਰਾਂ ਦੇ ਚਿਰਾਗ ਚਲੇ ਜਾਂਦੇ ਨੇ। ਸੋ ਦੋਸਤੋ, ਸਾਡੀ ਇਹੀ ਅਪੀਲ ਆ, ਜਦੋਂ ਵੀ ਸੜਕ ਤੇ ਚੱਲੋ ਤਾਂ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰੋ, ਸਪੀਡ ਲਿਮਟ ਦੇ ਹਿਸਾਬ ਨਾਲ ਚਲਾਈ ਜਾਵੇ ਤਾਂ ਜੋ ਉਹ ਕੋਈ ਸਫ਼ਰ ਕੋਈ ਵੀ ਹਾਦਸੇ ਦਾ ਸ਼ਿਕਾਰ ਨਾ ਹੋਵੇ, ਕਿਸੇ ਦੇ ਘਰ ਦਾ ਚਿਰਾਗ ਨਾ ਬੁਝੇ ਜਾਂ ਕਿਸੇ ਨੂੰ ਸੱਟ ਵੀ ਲੱਗਦੀ ਹੈ, ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਜਲੰਧਰ ਦੀ ਖਬਰ ਆ, ਜਲੰਧਰ ਦੇ ਵਿੱਚ ਆਦਮਪੁਰ ਦੇ ਨਜ਼ਦੀਕ ਇੱਕ ਬੱਸ ਪਲਟੀ ਹੈ, ਤੇਜ਼ ਰਫ਼ਤਾਰ ਬੱਸ ਸੀ, ਕਈ ਸਵਾਰੀਆਂ ਦੇ ਸੱਟਾਂ ਵੀ ਲੱਗੀਆਂ ਨੇ। ਦੇਖਦੇ ਰਹੋ ਡੇਲੀ।